ਜਾਂਦੀ ਮੇਰੀ ਵੇਖੀ ਕਾਹਤੋਂ ਜਾਂਦੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਲਵ ਹਰਾਂ ਕੋਲੇ ਦੋ ਐਨੀਮਲ ਫੋਰ ਸੇਲ ਵਿਕਾਊ ਆਏ ਆ। ਚੰਗੇ ਦੁੱਧ ਵਾਲੀ ਮੱਝ ਪਿੱਛੋਂ ਕਰੀ ਲਵ ਇਹਨੂੰ, ਤੇ ਇੱਕ ਇੱਧਰ ਝੋਟੀ ਖੜੀ ਆ ਬਹੁਤ ਹੀ ਚੰਗੇ ਸਿੰਗ ਦੀ।
ਅਜੇ 8 ਦਿਨ ਸੀ।
ਆ ਵੇਖੋ, ਕੋਈ ਨਹੀਂ, ਇਹ ਤੋਰ ਕੇ ਵਿਖਾਵਾਂਗੇ ਹੁਣ। ਤੇ ਅੱਖਾਂ ਇਹਦੀਆਂ ਕਾਲੀਆਂ ਸੱਜਣੋ, ਥੋੜਾ ਹਨੇਰਾ ਹੋ ਗਿਆ ਜਿਹਦੇ ਕਾਰਨ ਇਹਦੇ ਚ ਲਾਈਟ ਜੀ ਪੈ ਕੇ ਤੇ ਐਂ ਲੱਗਦੀਆਂ ਵੀ ਜਿਵੇਂ ਬਿੱਲੀਆਂ ਹੁੰਦੀਆਂ।
ਮੈਂ 5-6 ਦਿਨ ਲੱਗਣੇ।
ਤੇ ਇੱਥੋਂ ਕਰੋ ਚੈੱਕ, ਆਵੇ ਲੇਵਾ ਭਾਂਡਾ ਇਹਦਾ, ਐ ਤੁਹਾਡੀ ਤਸੱਲੀ ਕਰਾਵਾਂਗੇ, ਭਾਵੇਂ ਹਨੇਰਾ ਜ਼ਰੂਰ ਹੋ ਗਿਆ। ਵੇਖੋ ਕੀ ਕਹਿਣੇ ਆ ਨਾ। ਤੇ ਆਜੋ ਅੱਗੇ, ਇੱਕ ਆਹ ਖੜੀ ਆ ਮੁੰਦਰੀ ਵਰਗੀ, ਕਹਿੰਦਾ ਸੱਭਾ ਕਰਾਊਗਾ ਧੰਨ ਧੰਨ ਅੱਜ ਫੇਰ।
ਮੁੰਦਰੀ ਵਰਗੀ। ਇੱਧਰ ਇਹ
ਤੇ ਬੜੀ ਕੱਟੀ ਆ ਹਨਾ। ਤੇ ਸਤਿ ਸ੍ਰੀ ਸੱਭੇ, ਸਤਿ ਸ੍ਰੀ ਅਕਾਲ ਬਾਈ ਜੀ।
ਬਹੁਤ ਸਾਫ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ
ਵਧੀਆ, ਠੀਕ ਠਾਕ ਆ।
ਵਧੀਆ ਵਧੀਆ, ਤੁਸੀਂ ਸੁਣਾਓ?
ਕਿਵੇਂ, ਚੜ੍ਹਦੀ ਕਲਾ ਜੋੜੀ ਦੀ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਜੋੜੀ ਓਕੇ, ਬਾਗੋ
ਓਕੇ।
ਓਕੇ ਓਕੇ ਆ।
ਬਾਗ।
ਕਿਰਪਾ
ਬਾਗੋ ਬਾਗ।
ਸ਼ਾਮ ਦਾ ਟਾਈਮ ਆ, ਹਨੇਰਾ ਹੋ ਗਿਆ ਅੱਜ ਆਪਾਂ ਨੂੰ।
ਮਹਾਰਾਜ ਦੀ, ਗੁਰੂ ਰਾਮਦਾਸ ਦੀ।
ਹਾਂ, ਮੇਰਾ
ਹਨੇਰਾ ਹੋ ਗਿਆ, ਹਨੇਰਾ ਹੋ ਗਿਆ ਇਸ ਕਰਕੇ ਵੀ ਤੁਸੀਂ ਸਾਨੂੰ ਦੱਸਿਆ ਨਹੀਂ ਆਉਣਾ ਹੈ।
ਹਾਂ,
ਅਸੀਂ ਭੱਜ ਨੱਸ ਕੇ ਕੰਮ ਕੀਤਾ।
ਤੇ ਅਸੀਂ ਭੱਜ ਨੱਸ ਕੇ ਮੱਝਾਂ ਲਿਆਣ ਕੇ ਬੜੇ ਜ਼ੋਰ ਨਾਲ ਨਵਾਈਆਂ ਤੁਹਾਡੇ ਸਾਹਮਣੇ।
ਨਵਾਈਆਂ ਧਵਾਈਆਂ ਤੇ ਲੇਟ ਹੋ ਗਏ।
ਹਾਂਜੀ ਹਾਂਜੀ।
ਲੇਟ ਹੋ ਗਏ, ਤੁਹਾਡੇ ਸਾਹਮਣੇ ਹੁਣੇ ਹੀ ਜੋੜਾ ਅਜੇ ਤਾਰਿਆ ਹੈ।
ਹਾਂ,
ਤੇ ਮਈਆਂ ਦੋਵੇਂ ਹਰਿਆਣੇ ਦੀਆਂ ਹੈ, ਕੱਟੀ ਵੀ ਜਿਹੜੀ ਆ ਹਰਿਆਣੇ ਦੀ ਆ।
ਇਧਰ ਨੂੰ ਹੋ ਸਭੇ ਚਾਨਣੇ ਜੇ ਪੱਖਾ ਨਾ ਮਰਾ ਲਈ ਕਿਤੇ।
ਮਈਆਂ ਦੋਵੇਂ ਉਧਰਲੀ ਹਰਿਆਣੇ
ਹਾਂ
ਪੱਖਾ ਬੜਾ ਨੀਵਾਂ।
ਦੀਆਂ, ਪਰ ਆਪਾਂ ਝੂਠ ਨਹੀਂ ਮਾਰਨਾ, ਆਪਾਂ ਇਧਰੋਂ ਲਈਆਂ, ਉਹਨਾਂ ਬੰਦਿਆਂ ਨੇ ਲਿਆਂਦੀਆਂ ਆ। ਪਹਿਲੇ ਸੂਏ ਦੋ ਦੰਦ ਕੱਟੀ ਲਿਆਂਦੀ ਸੀ ਉਹਨਾਂ, ਤੇ ਚਾਰ ਦੰਦ
ਠੀਕ ਆ।
ਬਹੁਤ ਹੀ ਸਾਫ ਆ।
ਆ ਹੁਣ, ਤੇ ਦੂਜੇ ਸੂਏ ਸੂਣ ਲੱਗੀ ਆ। ਆ ਮੈਂ ਤੀਜੇ ਸੂਏ ਸੂਣ ਲੱਗੀ ਆ, 16-17 ਕਿਲੋ ਦੁੱਧ ਵਾਲੀ ਆ ਪਹਿਲੇ
ਬਹੁਤ
ਤੇ ਹੁਣ ਸਤਿ
ਸੂਏ।
ਸਾਫ ਆ।
ਸ੍ਰੀ ਅਕਾਲ ਤਾਂ ਬੁਲਾ ਦਿਓ ਪਹਿਲਾਂ ਭਰਾਵੋ, ਹੋਰ ਹੀ ਪਾਸੇ ਚੱਲ ਪਏ।
ਸਤਿ ਸ੍ਰੀ ਅਕਾਲ ਬਾਬਾ ਜੀ,
ਸਤਿ ਸ੍ਰੀ ਅਕਾਲ ਬੁਲਾਈ, ਅੱਜ ਹਨੇਰਾ, ਅੱਜ ਚੱਲਣ ਦੇ ਇਤਨਾ ਹੀ।
ਚੱਲਣ ਦੀਆਂ ਹੀ ਸੱਭੇ ਬੁਲਾ ਦੇ ਯਾਰ, ਐ ਨਾ ਕਰ, ਤੈਨੂੰ ਪਿਆਰ ਬਹੁਤ ਕਰਦੇ ਆ ਲੋਕ, ਉਹ ਸਾਰੇ ਕਹਿੰਦੇ ਯਾਰ ਸੱਭੇ ਦੇ ਤਾਂ ਅਸੀਂ ਬਾਹਲੇ ਫੈਨ ਆ, ਹਨਾ।
ਚੱਲਣ ਦੇ ਅੱਜ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ ਭਰਾਵੋ, ਬਹੁਤ ਪਿਆਰ। ਹਾਂ ਭੈਣ, ਹਾਂਜੀ ਹਾਂਜੀ, ਆਪਾਂ ਕਿਸੇ ਨਾਲ ਖੁਸ਼ ਰਹੀਦਾ।
ਤੇ ਆ ਮੈਂ ਆਪਣੀ ਲਵ ਕਿਹੜਾ ਸੂਆ ਆਹਾ?
ਕਿਹੜੀ? ਇਹ ਤੀਜਾ ਸੂਆ ਸੂਣੀ ਆ, ਐਵੇਂ ਦੂਜੇ ਨੇ।
ਤੇ ਤੀਜਾ ਸੂਆ, ਠੀਕ ਆ।
ਹਾਂ,
ਕਿੰਨੇ ਦਿਨ ਲੈਂਦੀ ਆ?
ਅੱਜ 8 ਦਿਨ ਰਹਿੰਦੇ ਰਹੇ।
8 ਦਿਨ ਲੈਂਦੀ ਆ।
ਹਾਂ, ਬਣੂ ਬਹੁਤ ਥੱਲੇ ਪੰਡਾ ਪੰਡਾ।
ਨਹੀਂ ਠੀਕ।
6-7 ਦਿਨ ਲਊ।
ਤੇ ਇਹ ਦਿਨ ਕਿੰਨੇ ਲੈ ਜੂ ਲਵ?
ਡੇਢ ਵੀਰ ਜੀ ਨੇ ਆਏ 8 ਖੜਨੇ ਆ,
8 ਦਿਨ ਲੈ ਜੂ।
ਹਾਂ,
ਥੱਲੇ ਬਲੈਡਰ ਵਾਂਗੂ ਬੰਨਣੇ ਆ। ਤੁਸੀਂ ਰੱਬੀ ਆ ਗਏ ਤੇ ਆਪਾਂ ਬਣਾ ਲਿਆ ਚਾਂਸ, ਨਹੀਂ ਤੇ ਆਪਾਂ ਤਿਆਰ ਕਰਕੇ ਵਿਖਾਉਣੀ ਸੀ।
ਨਾ ਵੇਖੋ,
ਮੈਂ ਐਤਕੀ 16-17 ਕਿਲੋ ਦੁੱਧ ਦਊਗੀ, ਪਿਛਲੇ ਸੂਏ 16 ਦਿੱਤਾ।
ਲਿਆਓ ਇਹਨੂੰ ਯਾਰ, ਤੋਰ ਕਰਾਓ ਚੈੱਕ, ਆਪੇ ਅਗਲਾ ਵੇਖ ਲਊਗਾ ਕਿੱਡਾ ਕੁ ਬਲੈਡਰ ਬਣਾਉਂਦੀ ਆ।
ਬਹੁਤ ਵਧੀਆ ਬਲੈਡ ਬਣਾਉਂਦੀ ਬਾਈ।
ਆ ਬਹੁਤ ਚੰਗੀ ਮੈਂ, ਲੇਵਾ ਬਹੁਤ ਆ ਮੈਂ ਦੇ ਥੱਲੇ ਸੱਜਣੋ।
ਅੱਖਾਂ ਮੈਨੂੰ ਤੋਂ ਲੈ ਤੇ ਵੇਖੀ ਰੀਝ ਨਾ ਬਹੁਤ ਅਜੇ ਲੇਵਾ ਬਣਾਉਣਾ ਪਛਾਣ ਨੂੰ,
ਥੋੜਾ ਲੇਟ ਹੋ ਗਏ ਆ, ਹਨੇਰਾ, ਤੇ ਤੁਸੀਂ ਵੀਡੀਓ ਬੇਸ਼ੱਕ ਦੀ ਜਿਹੜੇ ਸੱਜਣ ਨੇ ਖਰੀਦਣੀ ਹੋਈ WhatsApp ਤੇ ਮੰਗਾ ਲਿਆ ਜੋ ਇਹਨਾਂ ਤੋਂ।
ਤਾਰ ਤੱਕ ਲੇਵਾ ਲਾਊ ਬਾਈ।
ਵੇਖੋ ਲੇਵਾ ਕਰਮ ਵਾਲੀ ਥੱਲੇ, ਕਿਆ ਬਾਤਾਂ।
ਅਜੇ ਬਣਾਉ ਬਹੁਤ ਇੰਨਾ ਹੀ।
ਨਹੀਂ, ਜਾਤ ਕੁਆਲਿਟੀ ਬਹੁਤ ਆ। ਦੁੱਧ ਕਿੰਨਾ ਦਿੱਤਾ ਪਿਛਲੇ ਸੂਏ?
16 ਕਿਲੋ ਦੁੱਧ ਮੈਂ ਨੇ ਦਿੱਤਾ ਵਾ ਗਰੰਟੀ ਵਾਲਾ।
16 ਲੀਟਰ ਦਿੱਤਾ ਜੀ।
ਕਿਆ ਬਾਤਾਂ ਵਾਕਈ।
ਹਾਂ, ਐਤਕੀ ਵੀ ਆਪਾਂ ਵਿਖਾਉਣੀ ਤਿਆਰ ਕਰਕੇ। ਚੱਲ ਤੁਸੀਂ ਆ ਗਏ ਵਿਖਾਤੀ।
ਇਹ ਸੇਵਾ ਨਾਲ ਦੁੱਧ, ਜਿਹਦੇ ਕੋਲ ਸੇਵਾ ਚੰਗੇ
ਜੇ ਸੇਵਾ ਵਾਲੇ ਬੰਦੇ ਕੋਲੇ ਚੱਲ ਗਈ ਨਾ ਤੇ ਮੈਂ ਐਤਕੀ ਦੁੱਧ ਹੀ ਵੱਧ ਦੇ ਦੂਗੀ 16 ਤੋਂ।
ਅਸੀਂ ਤਾਂ ਸੱਜਣੋਂ ਬਲਬ ਲਾ ਲਾ ਕੇ ਬਣਾਈ ਜਾਂਦੇ ਆ ਵੀ, ਕਿਉਂਕਿ ਕੱਲ ਆਇਆ ਨਹੀਂ ਸੀ ਜਾਣਾ ਕੁਝ ਕਾਰਨ ਕਰਕੇ।
ਅੱਜ ਤੇ ਬਹੁਤ ਖੇਚਲ, ਬਹੁਤ ਖੇਚਲ ਕੀਤੀ ਅੱਜ, ਬਹੁਤ ਖੇਚਲ।
ਤੇ ਆਹ ਵੇਖੋ ਇੱਥੇ ਕਿਵੇਂ ਸਭੇ ਮਗਰੋਂ ਜਾ ਮਾੜਾ ਜਿਹਾ। ਵੇਖੋ ਸੱਜਣੋ ਇੱਥੇ ਖੜੀ ਦਾ ਲੇਵਾ ਭਾਂਡਾ, ਕਿਆ ਬਾਤਾਂ।
ਅਜੇ ਬਣਾਉਣਾ ਬਾਈ ਇੰਨਾ ਹੀ।
ਅਜੇ ਤੇ ਇੰਨਾ ਹੀ ਹੋਰ ਬਣਾਉਂਗੀ, ਆਉਂਦਾ ਫੁੱਟ ਫੁੱਟ ਬਾਹਰ।
ਤੇ ਥਣਾ ਥੁਣਾ ਲੋ ਭਾਰ ਲੋ ਕੇ ਨਾ
ਓਕੇ ਓਕੇ
ਓਕੇ, ਗਰੰਟੀ ਸਾਫ। ਉਹਨੇ ਛੱਟਾਂ ਨੇ ਨਾ ਪੁੱਛਿਆ ਘਰ ਆਣਾ ਬਾਈ ਨੂੰ, ਆਂਦੇ ਬਾਈ ਅੱਖਾਂ ਮੀਟ ਕੇ ਦੇ ਦੇ ਚਲੋ।
ਵੇਖ ਲੋ। ਘਰ ਵਾਲਿਆਂ ਨੂੰ ਤੂੰ ਕਿਉਂ ਪੁੱਛਿਆ, ਤੂੰ ਪੈਸੇ ਨਹੀਂ ਲਏ, ਤਸੱਲੀ ਕਰਦਾ।
ਅਸੀਂ ਆਪ ਤਸੱਲੀ ਕੀਤੀ ਬਹੁਤ ਹੀ ਜ਼ਿਆਦੀ
ਵੇਖੋ ਸੱਜਣੋ ਇੱਥੋਂ ਐਨ ਵਾਕਈ ਯਾਰ ਮੈਂ ਬਹੁਤ ਚੰਗੀ ਆ, ਕੋਈ ਸ਼ੱਕ ਨਹੀਂ।
ਵੀਰ ਜੀ, ਕਿਸੇ ਵੀ ਬੰਦੇ ਕੋਲੇ ਹੁੰਦੀ ਭਾਵੇਂ 20 ਕਿਲੋ ਦੁੱਧ ਕਹਿ ਕੇ ਵੇਚ ਲਓ।
ਨਾ, ਬਹੁਤ ਵਧੀਆ।
ਮੈਂ ਜਿੱਡੀ ਕੁਆਲਿਟੀ ਵਾਲੀ ਮੈਂ ਤੇ
ਤੇ ਦੂਜਾ ਆਜੋ ਕਰਾਂ ਸਿੱਧੇ ਹੋ ਜਾਓ, ਰੇਟ ਦੱਸੋ ਕਿਰਾ ਇਹਦਾ, ਹਨੇਰਾ ਹੋ ਗਿਆ।
ਜਿੰਨਾ ਥਣ ਚੱਕਾ ਮੈਂ ਨੂੰ ਆ ਨਾ, ਤੇ ਜਿੱਡੀ ਮੈਂ ਕੁਆਲਿਟੀ ਵਾਲੀ ਭਾਵੇਂ 20 ਕਿਲੋ ਦੁੱਧ ਕਹਿ ਦੇ ਸ਼ਾਹ। ਹਾਂਜੀ,
ਉਹ ਦੁੱਧ ਦੱਸ ਦਿਆਂਗੇ 20 ਕਿਲੋ ਵੀ, ਪਹਿਲਾਂ ਰੇਟ ਤਾਂ ਕਰ ਲਈਏ।
ਮੈਂ ਤੇ ਸਵਾਲ ਹੀ ਆ। ਹਾਂ ਨਾ ਹੀ ਇੱਕ ਪੰਜ ਦੀ ਹੋ ਜੂਗੀ।
ਅੱਛਾ ਉਹ ਸੱਬੇ ਨੂੰ ਪੁੱਛ ਲੈਣ ਦੇ, ਤੂੰ ਖੜ।
ਇੱਕ ਪੰਜ ਦੀ ਦੇ ਦਈਏ,
ਹੈਂ
ਹਾਂ ਨਾ ਹੀ ਇੱਕ ਪੰਜ ਦੀ ਹੋ ਜੂਗੀ।
ਇੱਕ ਪੰਜ ਦੀ, ਆਪਾਂ ਐਡਾ ਨਹੀਂ ਕਰਦੇ
ਹਨੇਰਾ ਹੋਇਆ ਹੋਣਾ ਅੱਜ, ਜ਼ਿਆਦਾ ਨਹੀਂ ਆਪਾਂ ਰੌਲਾ ਪਾਉਣਾ।
ਹੈਂ ਕਿਉਂ ਸੱਬੇ?
ਬਾਈ, ਤੇ ਹੋਰ ਲੈਸ ਕਰਦੇ ਇੱਕ ਦਿਨ ਦੀ ਜਾਨ।
ਅੱਛਾ ਠੀਕ ਆ। ਹੁਣ ਔਖੇ
ਉਹ ਇਹਨੇ ਹੋਰ ਢਾਹ
ਕੋਈ ਨਹੀਂ ਹੁੰਦਾ,
ਉਦੋਂ ਤਾਂ ਸਾਰੇ ਕਹਿੰਦੇ ਸੀ ਬੜੀਆਂ ਭੈੜੀਆਂ ਅੱਖਾਂ ਕੱਢੀਆਂ, ਕਹਿੰਦੇ ਲਵ ਨੇ ਜਦੋਂ 85 ਦੀ ਕਹੀ। ਉਹ ਮੈਂ ਹਾਂ ਕੋਈ
ਉਦੋਂ ਤੇ ਇਹਨੇ ਕੰਮ ਜ਼ਿਆਦਾ ਕਰਤਾ ਹੈ ਨਾ ਡਾਉਣ।
ਕੋਈ ਨਹੀਂ ਹੁੰਦਾ, ਅੱਜ ਵੀ ਡਾਉਣੀ ਆ ਬਾਈ।
ਨਹੀਂ, ਮੈਂ ਬਹੁਤ ਚੰਗੀ ਆ।
ਤੇ ਅੱਜ ਵੀ ਚਲੋ ਮੈਂ ਜਿੱਡੀ ਚੰਗੀ ਹੈ ਨਾ ਵੀਰ ਜੀ,
ਇਹ ਤਿਆਰ ਕਰਕੇ ਵੇਚਦੇ, ਸੂਈ ਵੀ ਵੇਚਦੇ ਨਾ, ਇਹ ਐ ਬਾਨੀ ਕੁੜੀ ਆ
ਨਹੀਂ ਓਕੇ ਆ,
ਸਵਾ ਲੱਖ
ਬਹੁਤ।
ਕਿਆ ਕਹਿਣੇ ਹੀਰਾ ਬਾ।
ਇੱਧਰ ਬੈਠੇ ਇਹ ਸਵਾ ਦੀ ਮੈਂ ਆ ਉਤਰਾ ਤਿਆਰ।
ਕੋਈ ਨਹੀਂ ਸੱਜਣੋ, ਜੇ ਖਰੀਦ ਲਈ ਨਹੀਂ ਮੈਂ ਤੁਹਾਨੂੰ ਤਿਆਰ ਹੋਈ ਦੀ ਵੀਡੀਓ ਵਿਖਾਊਂਗਾ। ਟੌਪ ਦਾ ਨਗੀਨਾ ਮੈਂ ਆ। ਆਹ ਕੱਟੀ ਕਿਹੜਾ ਸੂਆ?
ਦੂਜਾ ਸੂਆ।
ਦੂਜਾ ਸੂਆ ਸੂਣੀ ਆ,
ਇਹਨੂੰ ਤੋਰੀ ਚੱਲ ਗਏ ਨਾਲ ਨਾਲ, ਕਿਉਂਕਿ ਫੇਰ ਹੀ ਦਿਸਣੀ ਇਹ। ਦੂਜਾ ਸੂਆ,
ਦੂਜਾ ਸੂਆ ਸੂਣੀ ਗਰੰਟੀ ਦੇ ਨਾਲ।
ਹਾਂਜੀ,
ਹਾਂ
ਤੇ ਦੋਂਦੀ ਪਹਿਲੀ ਸੂਏ ਉਹਨਾਂ ਬੰਦਿਆਂ ਹਰਿਆਣੇ ਚੋਂ ਲਿਆਂਦੀ ਸੀ ਇਹ, ਤੇ
ਗਰੰਟੀ ਨਾ।
ਕਿਆ ਬਾਤ।
ਚੌਗੀ ਹੋ ਗਏ ਹੁਣ ਸੂਣੀ, ਤੁਹਾਨੂੰ ਵਿਖਾਏ ਦੰਦੇ ਦੇ ਗਰੰਟੀ ਤੁਸੀਂ ਦੇ ਸਕਦੇ ਜੋ।
ਹਾਂ ਚੌਗੀ ਆ, ਚੌਗੀ।
ਚੌਗੀ ਪਿਓਰ ਚੌਗੀ ਹੋਊਗੀ ਆ।
ਕੱਢ ਇੱਧਰ ਮੂੰਹ, ਰੰਗ ਬੜਾ ਕਾਲਾ ਆਈ ਜਾਂਦਾ ਤੁਹਾਡਾ।
ਮੈਂ ਇੱਧਰ ਕਰ ਹਾਂ ਇੱਧਰ।
ਚੱਲ ਪੁੱਤ ਚੱਲ,
ਤੇ ਇਹ ਥੋੜੀ ਜਿਹੀ ਨਾ ਸੰਗਲ ਦੇ ਵਿੱਚ ਪਈ ਹੈ, ਡਰਦੀ ਥੋੜੀ।
ਡਰਦੀ ਆ, ਰਹਿਣ ਦੇ, ਮੋੜ ਲਿਆ। ਇਹਨੂੰ ਕਾਹਤੋਂ ਖੋਲ ਲਿਆ ਈ?
ਉਹ ਮੈਂ ਬੰਦ ਦੂਜੇ ਬੰਦੇ
ਉਹ ਮੈਂ ਆਖਿਆ ਉੱਤੇ ਕਰਦੀ ਤਾਂ ਇਹਨੂੰ ਲੈ ਆਇਆ ਕਰਦੀ ਪਰਾਂ ਨੂੰ ਵੀ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਭੱਜ ਕੇ ਆ ਗਈ।
ਨਹੀਂ ਭੱਜ ਆਈ ਆ ਮਗਰ ਇਹਦੇ।
ਹਾਂ ਤਾਂ ਆਪਾਂ ਤੋਰਤੀ ਇਹਨੂੰ, ਅੱਗੇ ਵਾਂਗੂ ਤੋਰੀ ਤੂੰ ਪਰੇ ਨੂੰ, ਅੱਗੇ ਵਾਂਗੂ ਪਰੇ ਨੂੰ ਤੋਰੀ ਨਾ, ਉਧਰ ਲੇਵਾ ਭਾਂਡਾ ਵਧੀਆ ਦੀਦਾ।
ਹਾਂ
ਬੜੀ ਚੰਗੀ ਕੱਟੀ ਆ ਸੱਜਣੋ, ਕਰੋ ਚੈੱਕ। ਵੇਖੋ ਬੜਾ ਸੋਹਣਾ ਥਾਂ ਲੇਵਾ ਲੱਗਾ ਯਾਰ ਇਹਨੂੰ ਵੀ।
ਉਧਰ ਬੰਦ ਇਹ ਤੇ ਮੇਰਾ
ਨਹੀਂ ਇੱਥੋਂ ਵਧੀਆ ਦੀਦੀ ਆ। ਵੇਖੇ ਕਿਆ ਬਾਤਾਂ। ਲੈ ਵੀ ਸੱਜਣੋ ਓਕੇ ਰਿਪੋਰਟ ਝੋਟੀ ਆ।
ਅਜੇ ਬਹੁਤ
ਦੂਜਾ ਸੂਆ, ਦਿਨ ਲੈ ਜੂ ਹਫਤਾ ਹਜੇ ਹਨਾ,
ਕੱਦ ਉਸ ਤੋਂ ਤਿਆਰ।
ਦਾ ਕੱਦ ਵੇਲਾ ਚੌਗੀ ਹੋਈ ਆ, ਮੈਂ ਇਹਨਾਂ ਦਾ ਵੀ ਕੱਦ ਵੇਲਾ ਜ਼ਿਆਦਾ ਏ।
ਹਾਂ, ਅਜੇ ਕੱਦ ਵੀ ਕਰੂਗੀ ਕੁੜੀ ਆ।
ਜਿਆਦੇ ਹਨਾ। ਤੇ ਖੜੀ ਰਹਿੰਦੇ ਖੜੀ ਰਹਿੰਦੇ।
ਹਾਂ ਉਹਦੇ
ਤੇ ਰੇਟ ਇਹਦਾ
ਰੇਟ ਦਾ ਕੀ ਦੱਸ ਗਿਆ ਨੂੰ।
ਰੇਟ ਇਹਦਾ ਮੁੱਲ 90 ਕਰਦੇ, 85,000 ਦੀ।
ਅੱਛਾ, ਜਾਣ ਦਈਏ ਕਿਉਂ ਸੱਬੇ?
ਹਾਂਜੀ, ਹਾਂ ਨਾ ਹੀ। ਅੱਜ ਪਰ ਐਡੀ ਕੱਟੀ ਕੋਈ ਚੰਗੀ ਦਿੰਦਾ ਨਹੀਂ ਤੁਹਾਨੂੰ ਚੱਡੇ ਵਾਲੀ। ਇਹ
ਉਹਨੇ
ਵਾਕਿਆ ਹੀ ਨਹੀਂ ਦਿੰਦਾ,
ਰਿੰਗ ਸਿੰਘ ਤੇ ਆ, ਰਿੰਗ ਸਿੰਘ ਦੇ ਨਾਲ ਕਿੰਗਰੇ ਵਾਲਾ ਵੇ ਹੈ।
ਵਾਕਿਆ ਹੀ ਨਹੀਂ ਦਿੰਦਾ, ਕੋਈ ਸ਼ੱਕ ਨਹੀਂ।
ਇਹ ਇੱਥੋਂ ਵਿਖਾ ਤੇਰਾ ਮੂੰਹ।
ਆਪਣਾ ਰੇਟ ਬਹੁਤ ਜਾਇਜ਼ ਆ, ਇਹ ਨਹੀਂ ਆਪਾਂ ਲੱਖ
ਕਿਆ ਬਾਤਾਂ।
ਹੈਗੀ ਕਿਹੜਾ ਕੱਟੀ ਨੂੰ ਇਹ
ਮੰਗੀ ਜਾਵਾਂਗੇ
ਧੰਨਵਾਦ ਕਰ ਦਈਏ ਅੱਜ ਕਿਉਂਕਿ ਹਨੇਰਾ।
ਉਹ ਆ ਇੱਧਰ ਸਿੰਘ ਜਿਹਨੂੰ ਕਹਿੰਦੇ ਰੁਪਈਆ ਨਹੀਂ ਲੰਘਦਾ,
ਹਾਂ ਵਾਕਿਆ ਹੀ
ਭਾਈ, ਜਿਹੜਾ ਵੀ ਪਿਆ ਛੋੜ ਕਰਾਂਗੇ।
ਰੁਪਈਆ ਨਹੀਂ ਲੰਘ ਸਕਦਾ।
85 ਚੋਂ।
ਹਾਂ, 85 ਛੋੜ ਕਰਾਂਗੇ,
ਇਹ ਇੱਧਰ ਵੇਖ ਕੱਟੀ ਥੱਲੇ ਇੱਕ ਨਾ
ਕਿਆ ਬਾਤ, ਲੋਲੀ ਪੋਲੀ, ਲੋਲੀ ਪੋਲੀ ਕੱਟੀ ਹੈ ਨਾ।
ਖੁਸ਼ ਹੋ ਕੇ ਛੋੜ ਕਰਾਂਗੇ, ਖੁਸ਼ ਹੋ ਕੇ ਛੋੜ ਕਰਾਂਗੇ।
ਲੋਲੀ ਪੋਲੀ ਤੇ ਫਿਰ
ਹਾਂ, ਬਿਲਕੁਲ, ਬਹੁਤ ਵਧੀਆ।
ਥਣਾ ਥੁਣਾ ਲੋ ਭਾਰ ਪੂਰਾ ਲੋ, ਇਹ ਵੀ ਓਕੇ ਨਾ?
ਥੱਲੇ ਡਿਜ਼ਾਈਨ ਬਹੁਤ ਓਕੇ ਓਕੇ ਆ।
ਓਕੇ, ਐ ਵਧੀਆ ਜੀ। ਅਜੇ ਬਣੂ ਕੱਟੀ,
ਨਹੀਂ ਠੀਕ ਆ।
ਇਹ ਇੱਧਰ ਵੇਖੋ
ਵੇਖੋ ਸੱਜਣੋ,
ਹਾਂ, ਲੇਵਾ ਪੂਰਾ ਬਣਾਉਂਗੇ, ਲੈ ਨੇ 6 8
ਚੱਲ ਲੱਗਾ। ਅਜੇ ਇਹਦੇ 10 ਦਿਨ ਪਏ ਆ, ਇੱਧਰ ਵੇਖੋ, ਇਹ ਇੱਧਰ ਵੇਖ ਲੈ।
ਵੇਖੋ ਕਿਆ ਬਾਤਾਂ ਹੀ ਆ, ਬੜੀ ਜੈਲੀ ਜੂਲੀ ਆ, ਬਹੁਤ ਕੱਟੀ ਚੰਗੇ ਘਰਾਣੇ ਦੀ।
ਫਿਰ ਐ ਚੋਂ ਚ ਪੋਲੀ ਐ ਵਧੀਆ
85 ਦੀ,
ਹੋਰ ਯਾਰ ਛੱਡ ਦਾਂਗੇ 84 ਦੀ।
ਤੇ ਪੰਜਾ ਪੋਲੀ
84 ਦੀ ਲਓ ਵੀ, ਲੁੱਟ ਲਓ ਮੇਲਾ ਇਹਨਾਂ ਤੋਂ ਵੀ।
ਹਾਂ,
ਕਿਆ ਬਾਤਾਂ ਹੀ ਆ, ਟੌਪ ਦਾ
ਪੂਰੀ।
ਕੱਟੀ ਪਰ ਇੰਨੇ ਦੀ ਕਿਸੇ ਨੇ ਨਹੀਂ ਦੇਣੀ ਕੱਟੀ।
ਨਗੀਨਾ ਕੱਟੀ, ਅੱਖਾਂ ਸ਼ਾਹ ਕਾਲੀਆਂ, ਇਹ ਨੋਟ ਕਰ ਲਿਓ ਕਿਉਂਕਿ ਲਾਈਟ ਪੈਂਦੀ ਕਰਕੇ ਜਗਦੀਆਂ।
ਹਾਂਜੀ,
ਤੇ ਵੀਡੀਓ ਇਹਨਾਂ ਤੋਂ ਤੁਸੀਂ WhatsApp ਤੇ ਮੰਗਾ ਲਿਓ ਜਿਹੜੇ ਵੀ ਸੱਜਣ ਨੇ ਖਰੀਦਣੀ ਆ, ਜੇ ਕਿਤੇ ਨਾ ਵੀ ਕਿਸੇ ਚੀਜ਼ ਦਾ ਪਤਾ ਲੱਗਾ ਤਾਂ।
ਹਾਂ, ਤੇ ਨਾ ਪਤਾ ਲੱਗੇ। ਹਾਂ, ਬਹੁਤ ਵਧੀਆ।
ਲਾਲੀ ਵਾਲਾ ਬਹਾਨਾ ਬਹੁਤ ਮੈਂ ਬਣਾਉਂਗੀ ਥੱਲੇ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।